ਹੋ ਜਾਏ, ਆਪਣੀ ਪੰਜਾਬ ਬਚਾਓ ਯਾਤਰਾ ਕਾਮਯਾਬ ਹੋਵੇ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਲੰਗਰ ਪ੍ਰਸ਼ਾਦਾ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ ਜਿੰਦਾਬਾਦ, ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ ਜਿੰਦਾਬਾਦ।
ਲੱਗਦੇ ਨਾਰੇ ਵਧੀਆ ਬਿਗਲ ਸੰਘਰਸ਼ ਦਾ ਪਏ ਲੱਗਦੇ ਨਾਰੇ, ਪਏ ਝੂਲੇ ਝੰਡੇ ਕੇਸਰੀ ਗੂੰਜਣ ਪੰਜਾਬ ਬਚਾ ਲਓ, ਜਾਗੋ ਪੰਜਾਬ ਬਚਾਉਣਾ ਪਊ, ਜੇ ਨਾ ਜਾਗੇ ਪਛਤਾਉਣਾ ਪਊ।
ਚਲੋ ਚਲੋ, ਮੇਰੇ ਰਾਉਂਡ ਵਾਲੇ ਬੇਨਤੀ ਕਰਾਓ, ਸਾਈਡ ਤੋਂ ਬੰਦੇ ਔਰ ਰਾਉਂਡ ਵਾਲੇ ਕਰਾਓ ਸਾਈਡ ਤੋਂ।
ਭਾਈ ਰਤੀਆਂ ਸਾਹਿਬ, ਸਾਹਿਬ ਤਰਸੇਮ ਸਿੰਘ ਜੀ ਰਤੀਆਂ ਸਾਹਿਬ ਨੇ ਸਰੋਪਾ ਪਾਉਣਾ।
ਪੰਜਾਬ ਬਚਾਓ ਯਾਤਰਾ ਲੈ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਾਰੇ ਵਿਧਾਨ ਸਭਾ ਹਲਕਿਆਂ ਦਾ ਦੌਰਾ ਕਰਦੇ ਹੋਏ ਅੱਜ ਵਿਧਾਨ ਸਭਾ ਹਲਕਾ ਮੋਗੇ ਦੇ ਵਿੱਚ ਇੰਟਰ ਹੋ ਰਹੇ ਆ। ਯਾਤਰਾ ਦੇ ਨੂੰ ਸਵਾਗਤ ਕਰਨ ਵਾਸਤੇ ਸਾਰਾ ਵਿਧਾਨ ਸਭਾ ਹਲਕਾ ਮੋਗਾ ਜਿਹੜਾ ਉਮੜਿਆ ਪਿਆ। ਐਂ ਲੱਗਦਾ ਜਿਵੇਂ ਸਾਰਾ ਯੂਥ ਜਿਹੜਾ, ਨੌਜਵਾਨ ਜਿਹੜੀ ਸ਼ਕਤੀ ਆ ਵਿਧਾਨ ਸਭਾ ਹਲਕਾ ਮੋਗੇ ਦੀ, ਉਹ ਸਾਰੀ ਇੱਥੇ ਇਕੱਤਰ ਹੋ ਗਈ ਲੁਹਾਰਾ ਚੌਂਕ ਦੇ ਵਿੱਚ ਉਹਨਾਂ ਨੂੰ ਰਿਸੀਵ ਕਰਨ ਵਾਸਤੇ। ਤੇ ਸਾਰੇ ਸ਼ਹਿਰ ਦੇ ਵਿੱਚ ਇੱਥੇ ਲੁਹਾਰਾ ਚੌਂਕ ਤੋਂ ਅੰਮ੍ਰਿਤਸਰ ਰੋਡ, ਮੇਨ ਬਾਜ਼ਾਰ ਹੋ ਕੇ ਸਿੰਘਾਂ ਵਾਲੇ ਤੱਕ ਲੋਕ ਲਾਈਨ ਬਣਾਈ ਖੜੇ ਆ। ਫੁੱਲਾਂ ਫੁੱਲ ਲੈ ਕੇ, ਸਰੋਪੇ ਲੈ ਕੇ ਲਾਈਨਾਂ ਦੇ ਵਿੱਚ ਸਵਾਗਤ ਕਰਨ ਲਈ ਲੋਕ ਖੜੇ ਆ। ਐ ਪਬਲਿਕ ਉਮੜੀ ਪਈ ਆ ਜਿਵੇਂ ਪਤਾ ਨਹੀਂ ਕਿੰਨੇ ਕੁ ਉਧਰੇ ਹੋਣ ਉਹਨਾਂ ਦਾ ਸਵਾਗਤ ਕਰਨ ਵਾਸਤੇ। ਤੇ ਪਬਲਿਕ ਨੂੰ ਦੇਖ ਕੇ, ਲੋਕਾਂ ਨੂੰ ਦੇਖ ਕੇ, ਨੌਜਵਾਨਾਂ ਦਾ ਉਤਸ਼ਾਹ ਦੇਖ ਕੇ ਦੋ ਹਜ਼ਾਰ ਸੱਤ ਵਾਲਾ ਜਿਹੜਾ ਸਮਾਂ ਉਹ ਯਾਦ ਆਉਂਦਾ। ਐਂ ਉਦੋਂ ਜਿਹੜਾ ਹਜੂਮ ਉਮੜਿਆ ਸੀ ਸ਼੍ਰੋਮਣੀ ਅਕਾਲੀ ਦਲ ਵਾਸਤੇ।
ਪੰਜਾਬ ਸਰਕਾਰ ਦੇ ਜਿਹੜੇ ਇਸ ਟਾਈਮ ਮੌਜੂਦਾ ਹਾਲਾਤ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੇ ਪੰਜਾਬ ਸਰਕਾਰ ਦੇ ਮੌਜੂਦਾ ਹਾਲਾਤਾਂ ਤੋਂ ਲੋਕ ਦੁਖੀ ਨੇ, ਜੋ ਅੱਜ ਕਰਪਸ਼ਨ ਨੂੰ ਲੈ ਕੇ, ਨਸ਼ੇ ਨੂੰ ਲੈ ਕੇ, ਗੈਂਗਸਟਰਾਂ ਨੂੰ ਲੈ ਕੇ, ਕਤਲੋ ਗਾਰਤ ਨੂੰ ਲੈ ਕੇ ਜੋ ਲੋਕਾਂ ਦੀਆਂ ਸਕੀਮਾਂ ਚਲਾਈਆਂ ਸੀ ਸ਼੍ਰੋਮਣੀ ਅਕਾਲੀ ਦਲ ਨੇ ਗਰੀਬਾਂ ਗਰੂਬਿਆਂ ਵਾਸਤੇ, ਉਹਨਾਂ ਨੂੰ ਲੈ ਕੇ, ਕਿਸਾਨਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਝੂਠੇ, ਉਹਨਾਂ ਨੂੰ ਲੈ ਕੇ, ਬੀਬੀਆਂ ਨਾਲ ਜਿਹੜੇ ਵਾਅਦੇ ਕੀਤੇ ਸੀ ਝੂਠੇ ਹਜ਼ਾਰ ਹਜ਼ਾਰ ਰੁਪਇਆ ਮਹੀਨਾ ਦੇ ਦੇਣ ਦੇ, ਉਹਨਾਂ ਨੂੰ ਲੈ ਕੇ, ਬਿੱਲਾਂ ਦੇ ਜਿਹੜੇ ਕੀਤੇ ਸੀ ਵਾਅਦੇ, ਲੋਕਾਂ ਦੇ ਤੀਹ ਤੀਹ ਹਜ਼ਾਰ ਦੇ ਬਿੱਲ ਆ ਰਹੇ ਆ, ਉਹਨਾਂ ਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਆ। ਤਹਿਸੀਲ ਦੇ ਵਿੱਚ, ਥਾਣਿਆਂ ਕਚਹਿਰੀਆਂ ਦੇ ਵਿੱਚ ਤਰਾਹ ਤਰਾਹ ਹੋਈ ਪਈ ਆ ਲੋਕਾਂ ਦੀ। ਇੰਨੀ ਕਰਪਸ਼ਨ ਵਧੀ ਆ, ਇੰਨੀ ਗੁੰਡਾਗਰਦੀ ਵਧੀ ਆ, ਇੰਨਾ ਨਸ਼ਾ ਵਧਿਆ ਵਿਆ। ਲੋਕ ਫਿਕਰਮੰਦ ਆ ਵੀ ਪੰਜਾਬ ਦਾ ਬਣੂ ਕੀ, ਤੇ ਲੋਕ ਇਹ ਵਿਚਾਰਦੇ ਤਿੰਨ ਸਾਲ ਲੰਘਣ ਕਿਵੇਂ। ਇਸੇ ਕਰਕੇ ਲੋਕ ਇੰਨੇ ਇਕੱਠੇ ਹੋਏ ਆ, ਜਿਵੇਂ ਲੋਕਾਂ ਦਾ ਜੀ ਕਰਦਾ ਹੋਵੇ ਖਿੱਚ ਕੇ ਤਿੰਨਾਂ ਸਾਲਾਂ ਨੂੰ ਤਿੰਨਾਂ ਮਹੀਨਿਆਂ ਦੇ ਵਿੱਚ ਲੈ ਆਈਏ।
ਲੋਕ ਸਭਾ ਚੋਣਾਂ ਆ ਰਹੀਆਂ ਨੇ, ਇਹਦੇ ਬਾਰੇ ਕੀ ਕਹੋਗੇ?
ਐਂ ਲੱਗਦਾ ਜਿਵੇਂ ਵਿਧਾਨ ਜਿਹੜੀਆਂ ਲੋਕ ਸਭਾ ਚੋਣਾਂ ਸ਼੍ਰੋਮਣੀ ਅਕਾਲੀ ਦਲ ਸਾਰੇ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਹੂੰਝਾ ਫੇਰ ਜਿੱਤ ਜਿਹੜੀ ਆ ਉਹ ਹਾਸਲ ਕਰੂਗਾ, ਇਸ ਤਰ੍ਹਾਂ ਮਹਿਸੂਸ ਹੁੰਦਾ।
ਕੀ ਨਾਮ ਤੁਹਾਡਾ?
ਰਜਿੰਦਰ ਸਿੰਘ ਡੱਲਾ।
ਅੱਜ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਮੋਗਾ ਪਹੁੰਚ ਰਹੇ ਨੇ, ਕੀ ਕਹਿਣਾ ਚਾਹੋਗੇ?
ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਲਗਭਗ ਉਹਨਾਂ ਨੇ ਤੀਹ ਬੱਤੀ ਹਲਕੇ ਜਿਹੜੇ ਪੰਜਾਬ ਦੇ ਵਿੱਚ ਕਵਰ ਕਰ ਲਏ। ਸਾਰੇ ਹਲਕਿਆਂ ਦੇ ਵਿੱਚ ਬਹੁਤ ਵੱਡਾ ਭਰਵਾਂ ਹੰਗਾਰਾ ਮਿਲ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ। ਪਿਛਲੇ ਦਿਨੀ ਜਿਸ ਤਰ੍ਹਾਂ ਬਾਘਾ ਪੁਰਾਣਾ ਨਿਹਾਲ ਸਿੰਘ ਹਲਕਾ ਦਾ ਕੱਢ ਕੇ ਗਏ ਆ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਸੀ ਕਿ ਬਾਘਾ ਪੁਰਾਣਾ ਜਿਹੜਾ ਗੋਲਡ ਮੈਡਲ ਲੈ ਗਿਆ, ਇੰਨਾ ਵੱਡਾ ਹਲਕੇ ਦੇ ਵਿੱਚ ਇਕੱਠ ਹੋਇਆ। ਮੈਨੂੰ ਅੱਜ ਇਸ ਤਰ੍ਹਾਂ ਲੱਗਦਾ ਕਿ ਅੱਜ ਮੋਗਾ ਹਲਕਾ ਵੀ ਜਿਹੜਾ ਗੋਲਡ ਮੈਡਲ ਲਵੇਗਾ। ਬਹੁਤ ਵੱਡੀ ਪੱਧਰ ਤੇ ਜਿਹੜਾ ਸੰਗਤ ਦੇ ਵਿੱਚ ਉਤਸ਼ਾਹ ਵਾ, ਵਰਕਰ ਆਪ ਮੁਹਾਰੇ ਜਿਹੜੇ ਪਹੁੰਚ ਰਹੇ ਨੇ, ਕਿਉਂਕਿ ਜਿਹੜੀ ਸਮੇਂ ਦੀ ਹਕੂਮਤ ਆ ਉਹਨੇ ਵੀਹ ਸੌ ਬਾਈ ਦੇ ਵਿੱਚ ਜਿਹੜੇ ਲਾਰੇ ਲਾਏ ਸੀ ਪੰਜਾਬ ਦੇ ਲੋਕਾਂ ਨੂੰ, ਉਹ ਝੂਠੇ ਵਾਅਦੇ ਹੋ ਕੇ ਨਿਤਰੇ ਆ, ਤੇ ਇਸ ਕਰਕੇ ਜਿਹੜੇ ਲੋਕ ਅੱਜ ਉਹਨਾਂ ਤੋਂ ਨਾਖੁਸ਼ ਨੇ, ਤੇ ਲੋਕ ਜਿਹੜਾ ਉਹਨਾਂ ਦਾ ਝੂਠਾ ਬਦਲਾਅ ਆਇਆ ਸੀ ਉਹਦਾ ਜਵਾਬ ਹੁਣ ਪਾਰਲੀਮੈਂਟ 'ਚ ਦੇਣਗੇ। ਜਿੱਦਾਂ ਇਹ ਪ੍ਰਤੱਖ ਨੂੰ ਪ੍ਰਮਾਣ ਦੀ ਕੋਈ ਲੋੜ ਨਹੀਂ। ਅੱਜ ਵੱਡੇ ਇਕੱਠ ਦੱਸ ਰਹੇ ਆ ਕਿ ਆਉਣ ਵਾਲਾ ਸਮਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਆਉਣ ਵਾਲਾ ਸਮਾਂ ਉਹਦੇ ਹੱਕ ਵਿੱਚ ਭੁਗਤੇਗਾ।
ਸੁਖਬੀਰ ਸਿੰਘ ਬਾਦਲ ਅੱਜ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਮੋਗਾ ਪਹੁੰਚ ਰਹੇ ਨੇ, ਕੀ ਕਹੋਗੇ?
ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਕਿ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਆ, ਉਹ ਅੱਜ ਪੰਜਾਬ ਬਚਾਓ ਯਾਤਰਾ ਲੈ ਕੇ ਸਾਡੇ ਹਲਕਾ ਧਰਮਾ ਧਰਮਕੋਟ ਵਿੱਚ ਪਹੁੰਚੇ ਨੇ। ਪਰ ਅਸੀਂ ਉਹਨਾਂ ਦਾ ਬੇਸਬਰੀ ਦੇ ਨਾਲ ਹਲਕਾ ਧਰਮਕੋਟ ਦੇ ਸਰਕਲ ਮਹਿਣਾ ਦੇ ਵਿੱਚ ਇੰਤਜ਼ਾਰ ਕਰ ਰਹੇ ਆ। ਉਹ ਥੋੜੇ ਟਾਈਮ ਤੱਕ ਹੀ ਸਾਡੇ ਕੋਲੇ ਪਹੁੰਚਣ ਵਾਲੇ ਆ, ਤਾਂ ਕਿ ਸਾਡੇ ਨੌਜਵਾਨ ਬੜੇ ਜੋਰਾਂ ਸ਼ੋਰਾਂ ਦੇ ਨਾਲ ਟਰੈਕਟਰ ਲੈ ਕੇ ਪਹੁੰਚੇ ਨੇ। ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਪਾਰਟੀ ਨੇ ਇਹ ਵਿਚਾਰ ਬਣਾਇਆ ਕਿ ਆਪਾਂ ਪੰਜਾਬ ਬਚਾਓ ਯਾਤਰਾ ਕਰਨੀ ਆ। ਪੰਜਾਬ ਬਚਾਓ ਯਾਤਰਾ ਕਰਨ ਦੀ ਕਿਉਂ ਲੋੜ ਪਈ? ਕਿਉਂਕਿ ਸਾਡੇ ਪੰਜਾਬ ਦੇ ਵੋਟਰਾਂ ਦੇ ਨਾਲ ਦੋ ਵਾਰ ਧੋਖਾ ਕੀਤਾ ਗਿਆ। ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਸਾਡੇ ਪੰਜਾਬ ਦੇ ਵੋਟਰਾਂ ਨੂੰ ਲਾਰੇ ਲਾਏ ਗਏ ਕਿ ਤੁਹਾਡੇ ਕਰਜ਼ੇ ਮਾਫ ਕੀਤੇ ਜਾਣਗੇ, ਘਰ ਘਰ ਨੌਕਰੀ ਦਿੱਤੀ ਜਾਊਗੀ ਤੇ ਹਰ ਕਰਜ਼ੇ ਤੇ ਲਕੀਰ ਮਾਰੀ ਜਾਊਗੀ, ਤੁਹਾਡੇ ਨੌਜਵਾਨਾਂ ਨੂੰ ਲੈਪਟਾਪ ਦਿੱਤੇ ਜਾਣਗੇ, ਮੋਬਾਈਲ ਦਿੱਤੇ ਜਾਣਗੇ। ਇੰਨੇ ਲਾਰੇ ਲਾਏ ਉਹਨਾਂ ਨੇ, ਪਰ ਉਹ ਵਿਸ਼ਵਾਸ ਦਿਵਾਉਣ ਵਾਸਤੇ ਉਹਨਾਂ ਨੇ ਗੁਰਬਾਣੀ ਦਾ ਗੁਟਕਾ ਹੱਥ 'ਚ ਫੜਿਆ ਤਾਂ ਲੋਕਾਂ ਨੂੰ ਐ ਹੋ ਗਿਆ ਕਿ ਇਹਨਾਂ ਨੇ ਇੰਨਾ ਵਿਸ਼ਵਾਸ ਦਵਾਇਆ ਤੇ ਸਾਡੇ ਕਰਜ਼ੇ ਮਾਫ ਕਰਨਗੇ, ਘਰ ਘਰ ਨੌਕਰੀ ਦੇਣਗੇ, ਪਰ ਉਹ ਕੁਝ ਨਹੀਂ ਹੋਇਆ। ਜਿਹੜਾ ਉਹਨਾਂ ਨੇ ਝੂਠੇ ਵਾਅਦੇ ਕੀਤੇ ਸੀ ਤਾਂ ਉਹ ਅਖੀਰ ਦੇ ਵਿੱਚ ਸਰਕਾਰ ਖੇਰੂ ਖੇਰੂ ਹੋਈ। ਤੇ ਦੂਸਰੀ ਵਾਰ ਬਾਈ ਦੇ ਵਿੱਚ ਆਹ ਦਿੱਲੀ ਤੋਂ ਆਈ ਪਾਰਟੀ ਝਾੜੂ ਵਾਲੀ, ਕੇਜਰੀਵਾਲ ਥਾਂ ਥਾਂ ਗਰੰਟੀਆਂ ਦੇਈ ਗਿਆ, ਅਸੀਂ ਐਂ ਕਰ ਦਿਆਂਗੇ, ਅਸੀਂ ਆਹ ਕੋ ਕਰ ਦਿਆਂਗੇ, ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਿਆਂਗੇ। ਇਹਨਾਂ ਨੇ ਇੰਨੀਆਂ ਗਰੰਟੀਆਂ ਦਿੱਤੀਆਂ, ਇੰਨੀਆਂ ਗਰੰਟੀਆਂ ਦਿੱਤੀਆਂ, ਪਰ ਉਹਨਾਂ ਤੋਂ ਵੀ ਕੋਈ ਗਰੰਟੀ ਪੂਰੀ ਨਹੀਂ ਹੋਈ। ਪਰ ਜਿਹੜੀਆਂ ਗਰੰਟੀਆਂ ਉਹਨਾਂ ਨੇ ਦਿੱਤੀਆਂ, ਉਹ ਗਰੰਟੀਆਂ ਨੂੰ ਯਾਦ ਕਰਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ ਇਹ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਆ, ਤਾਂ ਕਿ ਜਿਹੜੀ ਪਾਰਟੀ ਕਹਿੰਦੀ ਸੀ ਕਿ ਤੁਸੀਂ ਪਿੰਡਾਂ ਦੀਆਂ ਸੱਥਾਂ 'ਚ ਲੀਡਰ ਜਦੋਂ ਆਉਣਗੇ ਵੋਟਾਂ ਲੈਣ ਜਾਂ ਪਿੰਡਾਂ 'ਚ ਆਉਣਗੇ ਤਾਂ ਉਹਨਾਂ ਨੂੰ ਸਵਾਲ ਕਰਿਓ, ਇਹ ਪੰਜਾਬ ਦੀ ਪਾਰਟੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਹ ਆਏ ਆ ਕਿ ਹੁਣ ਸਮਾਂ ਆ ਗਿਆ, ਇਹਨਾਂ ਨੂੰ ਸਾਫ਼ ਸਿਖਾ ਦਿਓ ਜਿਨ੍ਹਾਂ ਨੇ ਆਪਾਂ ਨੂੰ ਝੂਠੀਆਂ ਗਰੰਟੀਆਂ ਦਿੱਤੀਆਂ ਸੀਗੀਆਂ, ਇਹਨਾਂ ਨੂੰ ਪਤਾ ਲੱਗ ਜੇ ਗਾਂਹ ਨੂੰ ਕਿਸੇ ਨਾਲ ਝੂਠੀ ਗਰੰਟੀ ਦਾ ਇਹ ਵਾਅਦਾ ਨਾ ਕਰਨਗੇ।
ਮੈਂ ਰਣਵਿੰਦਰ ਸਿੰਘ ਪੱਪੂ ਰਾਮੂਵਾਲਾ, ਸਾਬਕਾ ਕੌਮੀ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਅੱਜ ਪੰਜਾਬ ਬਚਾਓ ਯਾਤਰਾ ਦੇ ਅਧੀਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਮੋਗਾ ਔਰ ਧਰਮਕੋਟ ਹਲਕਿਆਂ ਦੀ ਜਿਹੜੀ ਹੈ ਪੰਜਾਬ ਬਚਾਓ ਯਾਤਰਾ ਉਹ ਕੱਢ ਰਹੇ ਆ ਔਰ ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਉਤਸ਼ਾਹ ਇਸ ਯਾਤਰਾ ਦੇ ਨਾਲ ਪੈਦਾ ਹੋਇਆ ਔਰ ਮੈਂ ਸਮਝਦਾ ਕਿ ਰੈਲੀਆਂ ਤੋਂ ਜ਼ਿਆਦਾ ਕਾਮਯਾਬ ਇਹ ਯਾਤਰਾ ਹੋਈ ਹੈ। ਦੂਜੀ ਗੱਲ ਹੈ ਕਿ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੋਣਾਂ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ, ਜਿਵੇਂ ਬੋਹੜ ਦੇ ਥਾਂ ਬੋਹੜ ਲੱਗਦਾ ਹੈ, ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬੋਹੜ ਹੈ ਉਹ ਲੱਗ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਰੂਪ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਜਾਂ ਇੱਥੋਂ ਤੱਕ ਕਿ ਬੀਜੇਪੀ ਨੇ ਵੀ ਇਸ ਗੱਲ ਦਾ ਬਹੁਤ ਵੱਡਾ, ਜਦੋਂ ਅਸੀਂ ਸਤਾਰਾਂ ਦੇ ਵਿੱਚ ਸਰਕਾਰ ਤੋਂ ਬਾਹਰ ਹੋਏ ਆ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਵਰਗ ਸਿਧਾਰ ਗਏ, ਉਸ ਤੋਂ ਬਾਅਦ ਸਾਰਿਆਂ ਨੂੰ ਬਹੁਤ ਵੱਡਾ ਇੱਕ ਭੁਲੇਖਾ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਬਹੁਤ ਚੁਣੌਤੀਆਂ ਜਿਹੜੀਆਂ ਖੜੀਆਂ ਕੀਤੀਆਂ ਗਈਆਂ, ਲੇਕਿਨ ਅੱਜ ਬੀਜੇਪੀ ਸਮੇਤ ਕਾਂਗਰਸ ਔਰ ਆਮ ਆਦਮੀ ਪਾਰਟੀ ਨੂੰ ਇਹ ਜਿਹੜਾ ਭੁਲੇਖਾ ਹੈ ਉਹ ਦੂਰ ਹੋ ਗਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦਾ ਇੱਕ ਸਥਾਪਿਤ ਔਰ ਸਿਰਮੌਰ ਲੀਡਰ ਹੈ ਜਿਹੜਾ ਉਹ ਬਣ ਗਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕਾਡਰ ਹੈ ਉਹ ਬਿਲਕੁਲ ਉਵੇਂ ਦੀ ਉਵੇਂ ਸੁਖਬੀਰ ਸਿੰਘ ਬਾਦਲ ਦੇ ਨਾਲ ਖੜਾ ਹੈ। ਜਿਹੜੇ ਸਾਡੇ ਸੱਜਣ ਹੋਰ ਪਾਰਟੀਆਂ 'ਚ ਗਏ ਆਏ, ਸਭ ਨੇ ਆਪਦਾ ਭਾਰ ਹੈ ਜਿਹੜਾ ਤੋਲ ਕੇ ਦੇਖ ਲਿਆ ਔਰ ਅੱਜ ਹੈ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਹੈ ਔਰ ਲੋਕ ਸਭਾ ਚੋਣਾਂ ਦੇ ਜਿਹੜੇ ਨਤੀਜੇ ਆ ਉਹ ਤੁਸੀਂ ਦੇਖੋਗੇ ਕਿ ਬਹੁਤ ਤਕੜੇ ਹੋਣਗੇ ਔਰ ਆਉਣ ਵਾਲੀ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਅਗਵਾਈ ਦੇ ਵਿੱਚ ਬਣਨ ਜਾ ਰਹੀ ਹੈ।
ਸੁਖਬੀਰ ਸਿੰਘ ਬਾਦਲ ਅੱਜ ਪੰਜਾਬ ਬਚਾਓ ਯਾਤਰਾ ਲੈ ਕੇ ਮੋਗਾ ਪਹੁੰਚ ਰਹੇ ਨੇ, ਕੀ ਕਹੋਗੇ?
ਕੌਮੀ ਜਨਰਲ ਸਕੱਤਰ ਤੀਰਥ ਸਿੰਘ ਮਾਹਲਾ, ਕੌਮੀ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ, ਹਲਕਾ ਬਾਘਾ ਪੁਰਾਣਾ, ਹਲਕਾ ਇੰਚਾਰਜ ਹਲਕਾ ਬਾਘਾ ਪੁਰਾਣਾ।
ਅੱਜ ਜੋ ਰੋਜ਼ ਦੀ ਤਰ੍ਹਾਂ ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੋ ਹਲਕੇ ਰੋਜ਼ ਕੱਢ ਰਹੇ ਨੇ, ਅੱਜ ਹਲਕਾ ਧਰਮਕੋਟ ਤੇ ਹਲਕਾ ਮੋਗਾ ਜਿਹੜਾ ਬਹੁਤ ਵੱਡਾ ਇਕੱਠ ਤੇ ਬਹੁਤ ਵੱਡੇ ਕਾਫਲੇ ਦੇ ਨਾਲ ਸਾਡੇ ਬਜ਼ੁਰਗ, ਨੌਜਵਾਨ ਵੀਰ ਵੱਡੀ ਗਿਣਤੀ ਦੇ ਵਿੱਚ ਆਪ ਮੁਹਾਰੇ ਲੋਕ ਆ ਜਿਹੜੇ ਸੜਕਾਂ ਤੇ ਆ ਕੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਧੰਨਵਾਦ ਵੀ ਕਰ ਰਹੇ ਆ ਤੇ ਉਹਨਾਂ ਦਾ ਸਵਾਗਤ ਵੀ ਕਰ ਰਹੇ ਆ। ਤੇ ਅਸੀਂ ਜਿੰਨੀ ਸੰਗਤ ਆਈ ਆ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਕੌਮੀ ਜਨਰਲ ਸਕੱਤਰ ਹੋਣ ਦੇ ਨਾਤੇ ਸਾਡੀ ਸਾਰੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਵੱਲੋਂ ਜਿੰਨੇ ਨੌਜਵਾਨ ਵੀਰ ਆਏ ਆ, ਸਾਡੇ ਲੀਡਰ ਸਾਹਿਬਾਨ ਆਏ ਆ, ਮੈਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ। ਅੱਜ ਲੋਕਾਂ ਦਾ ਪੰਜਾਬ ਦੇ ਵਿੱਚ ਜਿੱਥੇ ਪ੍ਰਧਾਨ ਸਾਹਿਬ ਜਾਂਦੇ, ਜਿਵੇਂ ਅੱਜ ਤੁਸੀਂ ਦੇਖ ਰਹੇ ਹੋ ਕੇਸਰੀ ਝੰਡਿਆਂ ਦੇ ਨਾਲ ਹੜ੍ਹ ਆਇਆ ਹੋਇਆ ਤੇ ਆਪ ਮੁਹਾਰੇ ਲੋਕ ਇਸ ਯਾਤਰਾ ਦੇ ਵਿੱਚ ਸ਼ਾਮਲ ਹੋ ਰਹੇ ਆ ਤੇ ਪ੍ਰਧਾਨ ਸਾਹਿਬ ਦੇ ਨਾਲ ਸੈਲਫੀਆਂ ਲੈ ਰਹੇ ਆ, ਫੋਟੋ ਖਿਚਾ ਰਹੇ ਆ। ਮੈਂ ਸਮਝਦਾ ਕਿ ਲੋਕਾਂ ਨੂੰ ਟਾਈਮ ਨਹੀਂ ਮਿਲਦਾ ਪ੍ਰਧਾਨ ਸਾਹਿਬ ਦੇ ਨਾਲ ਹੱਥ ਮਿਲਾਉਣ ਦਾ। ਇੰਨਾ ਤਗੜਾ ਜਿਹੜਾ ਵੱਡਾ ਕਾਫਲਾ ਪ੍ਰਧਾਨ ਸਾਹਿਬ ਦੇ ਨਾਲ ਸਵੇਰ ਤੋਂ ਰਾਤ ਸੱਤ ਅੱਠ ਵਜੇ ਤੱਕ ਰੋਜ਼ ਚੱਲਦਾ। ਇਸ ਕਰਕੇ ਪੰਜਾਬ ਦੀ ਹਵਾ ਜਿਹੜੀ ਉਹ ਚੇਂਜ ਹੋਈ ਹੈ। ਇਸ ਕਰਕੇ ਚੇਂਜ ਹੋਈ ਹੈ ਕਿ ਲੋਕਾਂ ਨੇ ਬਦਲਾਅ ਨੂੰ ਵੋਟਾਂ ਪਾਈਆਂ ਸੀ, ਆਮ ਆਦਮੀ ਪਾਰਟੀ ਦੇ ਝੂਠਾਂ ਨੂੰ ਵੋਟਾਂ ਪਾਈਆਂ ਸੀ। ਪਹਿਲਾਂ ਕਾਂਗਰਸ ਦੇ ਝੂਠ ਸੁਣਦੇ ਰਹੇ, ਹੁਣ ਆਮ ਆਦਮੀ ਪਾਰਟੀ ਦੇ ਝੂਠ ਸੁਣਦੇ ਰਹੇ ਤੇ ਅੱਜ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਹ ਹੈ, ਬਹੁਤ ਵੱਡਾ ਜਿਹੜਾ ਗੁੱਸਾ ਹੈ ਸਰਕਾਰ ਦੇ ਖਿਲਾਫ। ਉਹਦੇ ਉਹਦੇ ਇਹ ਦੇ ਵਿੱਚ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਤਗੜਾ ਆ ਕੇ ਜਿਹੜਾ ਪੰਜਾਬ ਬਚਾਓ ਯਾਤਰਾ ਦਾ ਸਵਾਗਤ ਕਰ ਰਹੇ।
ਲੋਕੀ ਹੜ੍ਹਾਂ ਨਾਲ ਬੜਾ ਨੁਕਸਾਨ ਹੋਇਆ, ਕੋਈ ਮੁਆਵਜ਼ਾ ਨਹੀਂ। ਗੜਿਆਂ ਨਾਲ ਹੋਇਆ, ਕੋਈ ਮੁਆਵਜ਼ਾ ਨਹੀਂ। ਆਪਣੀ ਦਵਾਈਆਂ ਗਲਤ ਫੜੀਆਂ ਗਈਆਂ, ਕੋਈ ਉਹਦਾ ਫਿਕਰ ਨਹੀਂ। ਹਾਲਾਤ ਇਹੋ ਜਿਹੇ ਬਣ ਗਏ ਪੰਜਾਬ ਕਿ ਐਂ ਲੱਗਦਾ ਕਿ ਮੁੱਖ ਮੰਤਰੀ ਕੋਈ ਸਰਕਾਰ ਹੀ ਹੈ ਨਹੀਂ। ਸਭ ਤੋਂ ਨਿਕੰਮਾ ਬੰਦਾ ਆਏਗਾ ਆਪਣਾ ਭਗਵੰਤ ਮਾਨ, ਕੱਲਾ ਲੁੱਟਣ ਵਾਸਤੇ ਆਏ ਆ। ਕੇਜਰੀਵਾਲ ਦਾ ਹੁਕਮ ਮੰਨਣ, ਜੋ ਕੇਜਰੀਵਾਲ ਕਹਿੰਦਾ ਉਹੀ ਕਰਦੇ ਇੱਥੇ। ਹੁਣ ਕੋਈ ਫਿਕਰ ਪੰਜਾਬ ਦਾ ਨਹੀਂ। ਸੋ ਤਾਈਓ ਮੈਂ ਜਿਹੜੀ ਯਾਤਰਾ ਹੈ, ਇਹਦਾ ਮਤਲਬ ਕੀ ਹੈ ਕਿ ਆਪਾਂ ਪੰਜਾਬ ਨੂੰ ਬਚਾ ਲਈਏ। ਪੰਜਾਬ ਨੂੰ ਕੱਲੀ ਖੇਤਰੀ ਪਾਰਟੀ ਬਚਾ ਸਕਦੀ ਹੈ, ਆਪਣਾ ਅਕਾਲੀ ਦਲ। ਇਤਿਹਾਸ ਗਵਾਹ ਹੈ, ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦੋਂ ਜਦੋਂ ਖੇਤਰੀ ਪਾਰਟੀ ਆਉਂਦੀ ਹੈ ਪੰਜਾਬ ਅਕਾਲੀ ਦਲ, ਉਦੋਂ ਹੀ ਤਰੱਕੀ ਪੰਜਾਬ ਦੀ। Thank you. ਰਾਜਾ ਜੀ, ਇੱਕ ਫੋਟੋ ਕਰਨੀ, ਇੱਕ ਫੋਟੋ।